ਆਮ ਤੌਰ ਤੇ ਮਿਸ਼ਨ ਕਾਲਜਾਂ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਉੱਥੋਂ ਤਰਕ ਦੀ ਗੱਲ ਜ਼ਿਆਦਾ ਕੀਤੀ ਜਾਂਦੀ, ਸ਼ਰਧਾ ਦੀ ਗੱਲ ਘੱਟ ਕੀਤੀ ਜਾਂਦੀ, ਪਰ ਤੁਸੀਂ ਉੱਥੇ ਪੜ੍ਹੇ ਆ, ਤੁਸੀਂ ਅੰਮ੍ਰਿਤ ਵੇਲੇ ਦੀ ਗੱਲ ਕਰਦੇ ਆ, ਤੁਹਾਨੂੰ ਜਿਹੜੀ ਗੱਲ ਕਹੀ ਜਾਂਦੀ ਤੇ ਤੁਹਾਡਾ ਜਿਹੜਾ ਆਪਣਾ ਤਜਰਬਾ ਉਹਦੇ 'ਚ ਕਿੰਨਾ ਕੁ ਫਰਕ ਲੱਗਾ?
ਅਸਲ 'ਚ ਇਹ ਵੇ, ਕਿਉਂਕਿ ਆਪ ਜੀ ਦੇ ਚੈਨਲ ਰਾਹੀਂ ਸੰਗਤਾਂ ਨੇ ਬਹੁਤ ਦੂਰ ਤੱਕ ਸੁਣਨਾ।
ਹਾਂਜੀ।
ਉਸ ਵਕਤ ਜਿਹੜਾ ਸੀ ਮਾਹੌਲ, ਅੱਜ ਵੀ ਉੱਥੋਂ ਦਾ ਮਾਹੌਲ ਐਸਾ ਹੈ।
ਹਾਂਜੀ।
ਉਸ ਵਕਤ ਤਰਕ ਦੀ ਕੋਈ ਸੀਮਾ ਸੀ ਹੁਣ ਅਸਲੀਅਤ ਇਹ ਵੇ, ਅਸੀਂ ਤਰਕ ਕਰਦੇ ਕਰਦੇ ਇੰਨੇ ਕੁ ਅੱਗੇ ਨਿਕਲ ਗਏ, ਸੱਚ ਇਹ ਵੇ ਸੀ ਗੁਰੂ ਨੂੰ ਪਿੱਛੇ ਛੱਡ ਦਿੱਤਾ, ਆਪਣੀ ਅਕਲ ਨੂੰ ਸਾਹਮਣੇ ਰੱਖ ਲਿਆ।
ਜੀ। ਜੀ।
ਉਹਦੇ ਵਿੱਚੋਂ ਜਿਵੇਂ ਅੰਮ੍ਰਿਤ ਵੇਲੇ ਦੀ ਗੱਲ ਚੱਲ ਪਈ, ਚਲੋ ਆਪਾਂ ਸ਼ੁਰੂ ਕਰ ਲਈ ਅੰਮ੍ਰਿਤ ਵੇਲੇ ਦੀ, ਅੰਮ੍ਰਿਤ ਦੀ ਗੱਲ ਚੱਲ ਪਈ, ਨਾਮ ਦੀ ਗੱਲ ਚੱਲ ਪਈ, ਬਾਣੀ ਦੀ ਗੱਲ ਚੱਲ ਪਈ, ਗੁਰੂ ਦੇ ਕੀਤੇ ਹੋਏ ਚੋਜਾਂ ਨੂੰ ਤਰਕ ਨਾਲ ਖੰਡਨ ਕਰਨ ਲੱਗ ਪਏ।
ਹਾਂਜੀ।
ਵੇਖੋ, ਤਰਕ ਦੀ ਕੋਈ ਸੀਮਾ ਹੈ, ਪਰ ਸ਼ਰਧਾ ਸਾਹਮਣੇ ਤਰਕ ਨਹੀਂ ਟਿਕਦਾ ਹੁੰਦਾ।
ਸ਼ਰਧਾ ਦੀ ਤਾਂ ਕੋਈ ਸੀਮਾ ਵੀ ਨਹੀਂ।
ਹਾਂਜੀ, ਅਸੀਮ ਹੈ।
ਅਸੀਮ।
ਜਿਵੇਂ ਗੁਰੂ ਨਾਨਕ ਸਾਹਿਬ ਕਰਤਾਰਪੁਰ ਨੇ, ਸਾਰੇ ਅਸੀਂ ਸਾਖੀਆਂ ਸੁਣਾਉਂਦੇ ਹਾਂ ਵੀ ਉਹ ਕਟੋਰਾ ਬਾਹਰ ਕੱਢਿਆ ਭਾਈ ਲਹਿਣਾ ਸਾਹਿਬ ਨੇ, ਕਿੱਕਰ ਉੱਤੇ ਚੜ੍ਹ ਕੇ ਉਹਨਾਂ ਨੇ ਹਲੂਣਾ ਦਿੱਤਾ।
ਬਿਲਕੁਲ।
ਪਰ ਜੇ ਤਰਕ ਨੂੰ ਦੇਖੋ ਤੇ ਤਰਕ ਕਹਿ ਰਿਹਾ ਕਿੱਕਰ ਨੂੰ ਕੰਡੇ ਹੀ ਲੱਗਦੇ ਨੇ।
ਜੀ।
ਜੇ ਕਹਾਂਗੇ ਅਸੀਂ ਸਾਇੰਟੀਫਿਕ ਤਰੀਕੇ ਨਾਲ ਮੰਨਦੇ ਹਾਂ ਜੀ, ਪਰ ਸ਼ਰਧਾ ਵਾਲਾ ਕਹਿ ਰਿਹਾ ਹੈ ਵੀ ਜੋ ਬੋਲ ਰਿਹਾ ਹੈ ਉਹਦੇ ਬੋਲਾਂ 'ਚ ਇੰਨੀ ਤਾਕਤ ਹੈ, ਉਹ ਜ਼ਹਿਰ ਨੂੰ ਅੰਮ੍ਰਿਤ ਬਣਾ ਸਕਦਾ ਹੈ।
ਹਾਂਜੀ।
ਇਹ ਕਿੱਕਰ ਨੂੰ ਮਠਿਆਈ ਲੱਗਣੀ ਕੋਈ ਇਹ ਗੱਲ ਨਹੀਂ।
ਹਾਂਜੀ, ਮੈਂ ਤੁਹਾਨੂੰ ਜਾਣ ਕੇ ਸਵਾਲ ਪੁੱਛਿਆ ਕਿਉਂਕਿ ਮੈਂ ਮੇਰਾ ਆਪ ਨਾਤਾ ਮਿਸ਼ਨ ਕਾਲਜ ਨਾਲ ਰਿਹਾ, ਪਰ ਬਹੁਤ ਪਹਿਲਾਂ ਜਦੋਂ ਅਜੇ ਸਾਹਿਬਜ਼ਾਦਾ ਜੁਝਾਰ ਸਿੰਘ ਕਾਲਜ ਹੋਂਦ 'ਚ ਆ ਰਿਹਾ ਸੀ, ਉਦੋਂ ਹੀ ਮੈਂ ਗੁਰਮਤਿ ਮਿਸ਼ਨ ਕਾਲਜ ਦਿੱਲੀ ਸੌ ਸੰਤ ਨਗਰ ਉਦੋਂ ਹੋਇਆ ਕਰਦਾ ਸੀ।
ਸੌ ਸੰਤ ਨਗਰ।
ਫਿਰ ਬਾਅਦ 'ਚ ਉਹਦੀਆਂ ਸ਼ਾਖਾਵਾਂ ਨੇ, ਇਹ ਲੁਧਿਆਣੇ ਵਾਲੀ ਵੀ, ਇਹ ਰੋਪੜ ਵਾਲੀ ਵੀ, ਇੱਕ ਤਰ੍ਹਾਂ ਦੀ ਉਹਦੇ ਵਿੱਚੋਂ ਨਿਕਲੀਆਂ ਹੋਈਆਂ ਸ਼ਾਖਾਵਾਂ ਨੇ। ਤੇ ਜਿਹੜੇ ਸਾਡੇ ਨਾਲ ਉਦੋਂ ਸਟੂਡੈਂਟ ਹੁੰਦੇ ਹੁੰਦੇ ਸੀਗੇ ਇੱਕ ਤਰ੍ਹਾਂ ਦੇ ਇਕੱਠੇ ਵਿਚਰੇ, ਉਹ ਇੱਥੇ ਆ ਕੇ ਪੜ੍ਹਾਉਣ ਤੇ ਵੀ ਲੱਗੇ ਰਹੇ। ਸੋ ਮੈਨੂੰ ਪਤਾ ਸੀਗਾ ਕਿ ਉਦੋਂ ਬੜੀ ਸ਼ਰਧਾ ਦੀ ਗੱਲ ਹੋਇਆ ਕਰਦੀ ਸੀ, ਤਾਂ ਮੈਂ ਇਹ ਗੱਲ ਕੀਤੀ।
ਬਹੁਤ ਬਹੁਤ
ਔਰ ਮੇਰਾ ਵੀ ਜਿਹੜਾ ਪਹਿਲਾ ਜੇ ਮੈਨੂੰ ਕੋਈ ਸਟੇਜ ਤੇ ਲੈ ਗਿਆ, ਮਿਸ਼ਨ ਕਾਲਜ ਲੈ ਗਿਆ, ਔਰ ਪਲਾਹੀ ਵਾਲੀ ਸਟੇਜ ਸੀ ਗੁਰੂ ਹਰਗੋਬਿੰਦ ਸਾਹਿਬ ਤੋਂ ਵਰਸਾਈ ਹੋਈ ਜਿਹੜੀ, ਜਿੱਥੇ ਮੈਂ ਬਿਲਕੁਲ ਉੱਥੇ ਮੈਂ ਪਹਿਲੀ ਵਾਰੀ ਬੋਲਿਆ ਸੀ ਆਪਣੀ ਜ਼ਿੰਦਗੀ 'ਚ।
ਫਗਵਾੜਾ ਨੇ। ਹਾਂਜੀ ਜੀ।
ਇੱਕ ਵੱਖਰਾ ਤਜਰਬੇ ਦੀ ਗੱਲ ਕਿ ਤੁਸੀਂ ਆਪ ਗੱਲ ਕੀਤੀ ਹੈ ਕਿ ਮਿਸ਼ਨ ਕਾਲਜ ਤੋਂ ਬਾਅਦ ਤੁਸੀਂ ਗ੍ਰੰਥੀ ਦੇ ਤੌਰ ਤੇ ਬਾਹਰ ਨਿਕਲੇ ਔਰ ਜਲੰਧਰ ਮਾਡਲ ਹਾਊਸ 'ਚ ਆ ਕੇ ਗ੍ਰੰਥੀ ਦੇ ਤੌਰ ਤੇ ਸੇਵਾ ਕੀਤੀ। ਇਹ ਉੱਥੇ ਕਿੰਨੇ ਚਿਰ ਸੇਵਾ ਕੀਤੀ ਮਾਡਲ?